ਵਿਆਹ ਹੋਊਗਾ, ਐਡਾ ਨਹੀਂ ਕੋਈ ਚੱਕਰ ਹੈਗਾ। ਲੋਕਾਂ ਨੂੰ ਆਏ ਆ ਵੀ ਨਾ ਵੀ ਵਿਆਹ ਨਹੀਂ ਹੁੰਦਾ ਜਾਂ ਕੁਝ ਵੀ, ਵੀ ਇਹਨਾਂ ਦਾ ਕੁਝ ਹੋ ਗਿਆ ਕੁਛ।
Meku Dhillon ਤੇ ਉਸ ਦੇ ਹਸਬੈਂਡ ਅਨਮੋਲ ਨੇ ਵਿਆਹ ਤੋਂ ਕੁਝ ਦਿਨ ਪਹਿਲਾਂ ਲਾਈਵ ਹੋ ਕੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਗੱਲ ਕਹੀ ਸੀਗੀ, ਸਾਡੇ ਵਿਆਹ ਨੂੰ ਲੈ ਕੇ ਬਹੁਤ ਲੋਕਾਂ ਨੂੰ ਵਹਿਮ ਆ ਕਿ ਇਹਨਾਂ ਦਾ ਵਿਆਹ ਨਹੀਂ ਹੋਣਾ, ਪਰ ਅਸੀਂ ਵਿਆਹ ਜਲਦੀ ਕਰਵਾਉਣ ਜਾ ਰਹੇ ਹਾਂ। ਸੋ ਫਾਈਨਲੀ Meku Dhillon ਤੇ ਅਨਮੋਲ ਦਾ ਵਿਆਹ ਹੋ ਚੁੱਕਿਆ ਹੈਗਾ। ਸੋ ਵਿਆਹ ਤੋਂ ਬਾਅਦ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ Meku Dhillon ਤੇ ਅਨਮੋਲ ਦੇ ਉੱਪਰ ਵੱਖ-ਵੱਖ ਟਿੱਪਣੀਆਂ ਕਰਦੇ ਪਏ ਨੇ। ਕੁਝ ਕੁ ਲੋਕ ਆਪਣੀਆਂ ਵੀਡੀਓਜ਼ ਨੀਚੇ ਵੀ ਕਮੈਂਟ ਕਰਦੇ ਪਏ ਸੀਗੇ ਕਿ Meku Dhillon ਦਾ ਲਹਿੰਗਾ ਨਹੀਂ ਸੋਹਣਾ ਜਾਂ ਉਹ ਇੱਕ ਲੋਫਰ ਕੁੜੀ ਹੈਗੀ, ਵਿਆਹ ਤੋਂ ਪਹਿਲਾਂ ਹੀ ਆਪਣੇ ਹਸਬੈਂਡ ਨਾਲ ਘੁੰਮਦੀ ਫਿਰਦੀ ਰਹੀ ਹੈਗੀ। ਸੋ ਇਦਾਂ ਦੇ ਲੋਕ ਨੇ ਜਿਹੜੇ ਕਿ ਟਿੱਪਣੀਆਂ ਕਰਦੇ ਪਏ ਸੀਗੇ। ਪਰ ਉਹ ਗੱਲ ਕਰੀ ਜੇਕਰ Meku Dhillon ਦੇ ਲਹਿੰਗੇ ਨੂੰ ਲੈ ਕੇ ਕਿ ਜੋ ਲੋਕ ਕਹਿੰਦੇ ਪਏ ਸੀ ਕਿ Meku Dhillon ਦਾ ਲਹਿੰਗਾ ਜਾਂ ਉਹਦੀ ਜੁਐਲਰੀ ਇੰਨੀ ਸੋਹਣੀ ਨਹੀਂ ਸੀ ਹੈਗੀ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ੌਂਕ ਬਾਪ ਨੇ ਪੂਰੇ ਕਰਨੇ ਸੀ, ਉਹ ਕੁੜੀ ਨੇ ਖੁਦ ਮੈਕੂ ਨੇ ਆਪ ਪੂਰੇ ਕੀਤੇ ਨੇ, ਕਿਉਂਕਿ ਇੱਕ ਮਾਂ ਪਿਓ ਦਾ ਵਿਆਹ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਕਿ ਵਿਆਹ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਇੱਕ ਬੱਚੇ ਨੂੰ ਕਿ ਮੇਰੇ ਮਾਂ-ਬਾਪ ਹੈਗੇ ਨੇ, ਖੁਦ ਤਿਆਰੀਆਂ ਕਰਵਾਉਣਗੇ ਮੇਰੇ ਨਾਲ। ਸੋ Meku Dhillon ਦਾ ਫਾਦਰ ਸਾਹਿਬ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਫਿਰ ਵੀ ਵਿਆਹ ਬਹੁਤ ਵਧੀਆ ਹੋਇਆ ਹੈਗਾ। Meku Dhillon ਦੇ ਹਸਬੈਂਡ ਨੂੰ ਲੈ ਕੇ ਵੀ ਇਹ ਕਿਹਾ ਜਾ ਰਿਹਾ ਹੈਗਾ ਕਿ ਉਹ ਇੱਕ ਨੰਬਰ ਦਾ ਨਸ਼ੇੜੀ ਆ, ਗੱਡੀਆਂ ਤੋਂ ਉਸਦਾ ਗੁਜ਼ਾਰਾ ਹੁੰਦਾ ਗਾ। ਪਹਿਲੀ ਗੱਲ ਤਾਂ ਬਾਈ ਬੰਦਾ ਮੰਗ ਕੇ ਤਾਂ ਨਹੀਂ ਖਾਂਦਾ, ਮਿਹਨਤ ਕਰਦਾ, ਗੱਡੀਆਂ ਚਲਾਉਂਦਾ ਗਾ। ਗੱਡੀਆਂ ਵੀ ਸਸਤੀਆਂ ਨਹੀਂ ਹੈਗੀਆਂ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਵਾਲੀਆਂ ਗੱਡੀਆਂ ਨੇ। ਜੋ ਬਾਕੀ ਬਹੁਤ ਲੋਕ ਨੇ ਜਿਹੜੇ ਕਿ ਵਿਆਹ ਤੋਂ ਬਾਅਦ ਹਿੱਟ ਹੁੰਦੇ ਨੇ, ਵਿਆਹ ਤੋਂ ਬਾਅਦ ਅਮੀਰ ਹੁੰਦੇ ਨੇ, ਆਪਣੇ ਘਰ ਦੀ ਗਰੀਬੀ ਵਿਆਹ ਤੋਂ ਬਾਅਦ ਦੂਰ ਕਰ ਲੈਂਦੇ ਨੇਗੇ। ਤੇ ਨਾਲ ਦੀ ਨਾਲ Meku Dhillon ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਆਪਣੇ ਮਾਸੜ ਨਾਲ, ਜਿਹਦੀ ਕੈਪਸ਼ਨ ਦੇ ਵਿੱਚ Meku Dhillon ਲਿਖਦੀ ਪਈ ਕਿ ਲਵ you ਮਾਸੜ ਜੀ, ਮੇਰੀ ਜ਼ਿੰਦਗੀ 'ਚ ਜੋ ਵੀ ਪ੍ਰੋਬਲਮਸ ਆਈਆਂ ਤੁਸੀਂ ਅੱਗੇ ਖੜ੍ਹੇ, ਮੈਨੂੰ ਮੇਰੇ ਪਾਪਾ ਦੀ ਕਮੀ ਕਦੇ ਮਹਿਸੂਸ ਨਹੀਂ ਹੋਣ ਦਿੱਤੀ, ਹਮੇਸ਼ਾ ਸਹੀ ਰਾਹ 'ਤੇ ਤੁਰਨਾ ਸਿਖਾਇਆ, ਚੰਗੇ ਮਾੜੇ ਦੀ ਮੈਨੂੰ ਸਮਝ ਦਿੱਤੀ ਹੈਗੀ। ਸੋ ਬਾਕੀ Meku Dhillon ਤੇ ਅਨਮੋਲ ਨੂੰ ਕਮੈਂਟ ਬਾਕਸ ਦੇ ਵਿੱਚ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।